ਸਕੂਲ ਦਾ ਵਾਈਸ ਪ੍ਰਿੰਸੀਪਲ। ਇਹ ਪਿਛਲੇ ਕੁਝ ਸਮੇਂ ਤੋਂ, ਖਾਸ ਕਰ ਪਿਛਲੇ ਚਾਰ ਪੰਜ ਦਿਨ ਤੋਂ ਇੱਥੇ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ ਜੀ।
ਬੱਚੇ
ਓਵਰਫਲੋ ਕਰ ਰਿਹਾ ਹੈ। ਆਉਣ ਜਾਣ ਲੱਗਿਆਂ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ। ਸਟਾਫ ਮੈਂਬਰ, ਸਾਰੇ ਮੁਹੱਲੇ ਵਾਲੇ ਬਹੁਤ ਪਰੇਸ਼ਾਨ ਨੇ ਅਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਜਲਦੀ ਤੋਂ ਜਲਦੀ ਇਹਦਾ ਕੋਈ ਅਰੇਂਜਮੈਂਟ ਕਰਨ ਤਾਂ ਕਿ ਸਾਰੇ ਅ, ਜਿਹੜੇ ਮੁਹੱਲੇ ਵਾਲੇ ਨੇ ਉਹ ਚੈਨ ਦੀ ਸਾਹ ਲੈ ਸਕਣ।
ਬੱਚੇ
ਵੱਡਾ ਸਕੂਲ ਹੈ, ਕਾਫੀ ਸਟਰੈਂਥ ਹੈ ਇੱਥੇ, ਤੇ ਕੰਪਲੇਂਟ ਨਹੀਂ ਕੀਤੀ ਗਈ ਸਕੂਲ ਐਡਮਿਨਿਸਟ੍ਰੇਸ਼ਨ ਵੱਲੋਂ ਇਹਦੀ?
ਆ ਕੀਤੀ ਹੈ, ਕੀਤੀ ਹੈ।
ਕੰਪਲੇਂਟ ਵੀ ਕੀਤੀ ਹੈ ਜੀ।
ਆਏ ਨੇ ਪਰ ਪੂਰੀ ਜ਼ਿੰਮੇਵਾਰੀ ਨਾਲ।
ਆਏ ਨੇ, ਪਰ ਉਹ ਕੰਮ ਕਰਦੇ ਨੇ, ਪਰ ਤਰੀਕੇ ਨਾਲ ਅਜੇ ਕੰਮ ਹੋ ਨਹੀਂ ਰਿਹਾ।
ਤੇ ਕਿੱਦਾਂ ਲਗਾਤਾਰ ਰਹਿੰਦੀ ਹੈ ਪ੍ਰੋਬਲਮ ਹੈ?
ਇਹ ਲਗਾਤਾਰ ਹੀ ਪਿਛਲੇ ਕਾਫੀ ਸਮੇਂ ਤੋਂ ਪ੍ਰੋਬਲਮ ਆ ਰਹੀ ਹੈ ਜੀ।
ਕੋਈ ਟੈਕਨੀਕਲੀ ਪ੍ਰੋਬਲਮ ਵੀ ਹੋ ਸਕਦੀ ਹੈ।
ਹੋ ਸਕਦਾ ਜੀ।
ਨਹੀਂ ਜੀ, ਸਫਾਈ ਨਹੀਂ ਹੋਈ, ਸਫਾਈ ਨਹੀਂ ਹੋਈ,
ਇਹ ਐਕਚੁਅਲੀ ਸੀਵਰੇਜ ਕਾਫੀ ਲੰਬੇ ਸਮੇਂ ਤੋਂ, ਮੈਂ ਕਿਹਾ, ਸਫਾਈ ਨਹੀਂ ਹੋਈ ਇਹਨਾਂ ਦੀ, ਅਤੇ ਸਫਾਈ ਹੋ ਜਾਏ ਅਤੇ ਇੱਕ ਵਾਰੀ ਇਹ ਨਿਕਲ ਜਾਏ।
ਫਲੋ ਨਹੀਂ ਹੈਗਾ।
ਫਲੋ ਨਹੀਂ ਹੈ।
ਕੀ ਮੰਗ ਕਰਦੇ ਹੋ?
ਅਸੀਂ ਚਾਹੁੰਦੇ ਹਾਂ ਜੀ ਜਲਦੀ ਤੋਂ ਜਲਦੀ ਪ੍ਰਸ਼ਾਸਨ ਇਸ ਸਮੱਸਿਆ ਦਾ ਹੱਲ ਕਰੇ।
ਬੱਚਿਆਂ ਨੂੰ ਆਉਣ ਜਾਣ 'ਚ ਬਹੁਤ ਔਖ ਹੋ ਰਹੀ ਹੈ ਸਾਰੇ।
बीमारी भी फैल सकती है सर, सारा कुछ ही हो सकता है।
ਇੰਨੀ ਬਿਮਾਰੀ ਅੱਜ ਕੱਲ੍ਹ ਕਿੰਨਾ ਇਹ ਬਿਮਾਰੀ ਫੈਲ ਸਕਦੀ ਹੈ, ਜੋ ਇੱਥੋਂ ਹਾਲ ਨੇ ਜੋ ਲੰਘ ਕੇ ਜਾਣਾ ਪੈਣਾ, ਸਾਰਾ ਗੰਦ ਅੰਦਰ ਹੀ ਜਾ ਰਿਹਾ ਨਾ ਲੋਕਾਂ ਦੇ।
ये सारी इन्फेक्शन है क्या है?
ਬਦਬੂ ਵੀ ਕਾਫੀ ਆ ਰਹੀ ਹੈ
ਅਤੇ ਖਾਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਸਾਡੇ ਸਕੂਲ ਦੇ ਕਾਫੀ ਬੱਚੇ ਪਿਛਲੇ ਸਮੇਂ ਤੋਂ ਇਹ ਪੀਲੀਆ ਤੋਂ ਪਰੇਸ਼ਾਨ ਨੇ। ਕਾਫੀ ਬੱਚੇ ਨੇ ਜਿਨ੍ਹਾਂ ਨੂੰ ਜੌਂਡਿਸ ਹੋ ਚੁੱਕਿਆ।
ਤੇ ਦੁਕਾਨਦਾਰਾਂ ਨੂੰ ਬਦਬੂ ਤੇ ਕਾਫੀ ਆਉਂਦੀ ਹੈ।
ਹਾਂ, ਬਹੁਤ ਜ਼ਿਆਦਾ ਨਿਰੀ ਬਦਬੂ ਹੀ ਹੈ ਜੀ। ਵੇਖੋ ਕਿੱਦਾਂ ਬੱਚੇ ਮੂੰਹ ਬੰਨ੍ਹ ਕੇ ਜਾ ਰਹੇ ਨੇ, ਅਹ ਸਾਰੀ ਦੁਨੀਆ ਮੂੰਹ ਬੰਨ੍ਹ ਕੇ ਜਾ ਰਹੀ ਹੈ। ਕੀ ਕਹਿਣਾ ਹੁਣ, ਲੰਘਣਾ ਤੇ ਰਸਤਾ ਤੇ ਇਹੋ ਹੀ ਹੈ ਨਾ।
ਠੀਕ ਹੈ ਜੀ। ਨਾਂ ਦੱਸ ਦਿਓ ਤੇ ਕੀ ਸਮੱਸਿਆ ਸਾਰੀ ਗੱਲ ਦੀ।
ਸੰਜੀਵ ਕੁਮਾਰ ਮੇਰਾ ਨਾਂ ਹੈ ਜੀ। ਇੱਥੇ ਅਸੀਂ ਇਸ ਚੌਂਕ ਦੇ ਵਿੱਚ ਰਹਿਣ ਵਾਲੇ ਹੈਗੇ ਆ। ਅੱਜ ਕਿੰਨੇ ਦਿਨ ਹੋ ਗਏ ਆ ਇੱਥੇ, ਮਤਲਬ ਕਹਿਣ ਦਾ ਅਹ, ਨਰਕ ਪਿਆ ਦਾ ਹੈਗਾ। ਮੇਨ ਗਲੀ ਹੈਗੀ ਆ, ਇੱਥੋਂ ਲੰਘਣਾ ਸਾਰੇ ਪਾਸੇ ਚੌਂਕ ਹੈ, ਚੁਰਾਹਾ ਹੈਗਾ ਔਰ ਮੇਨ ਰਸਤਾ ਹੈਗਾ ਵਾ, ਲਾਗੇ ਸਕੂਲ ਹੈਗਾ ਵਾ। ਮਤਲਬ ਬੱਚਿਆਂ ਕਿੰਨੇ ਬੱਚਿਆਂ ਨੇ ਲੰਘਣਾ ਹੁੰਦਾ, ਇੰਨਾ ਨਰਕ ਪਿਆ ਦਾ ਕੋਈ ਹਿਸਾਬ ਨਹੀਂ। ਕਿੰਨੇ ਦਿਨ ਹੋ ਗਿਆ, ਕੋਈ ਸੁਣਵਾਈ ਨਹੀਂ ਹੈਗੀ ਕਿਸੇ ਦੀ ਕੋਈ।
ਕਿੰਨੀ ਕਿੰਨੀ ਦੇਰ ਹੋ ਗਈ ਹੈ?
ਇਹ ਘੱਟ ਤੋਂ ਘੱਟ ਦੋ ਮਹੀਨੇ ਹੋ ਗਿਆ।
ਸੀਵਰੇਜ ਬੋਰਡ ਜਾਂ ਨਗਰ ਕੌਂਸਲ ਨੂੰ ਕੰਪਲੇਂਟ ਕੀਤੀ?
ਹਾਂ, ਕੋਈ ਵੀ ਨਹੀਂ ਆ ਕੇ ਵੇਖੋ, ਆਉਂਦਾ ਹੀ ਨਹੀਂ ਪਿਆ ਕੋਈ।
ਕੰਪਲੇਂਟ ਕੀਤੀ ਤੁਸੀਂ ਮਹੱਲੇ ਵਾਲੇ ਵੱਲੋਂ?
ਅਸੀਂ ਕੰਪਲੇਂਟਾਂ ਦੋ ਤਿੰਨ ਫੋਨ ਕਰ ਛੱਡੇ, ਆਉਂਦੇ ਆ। ਕੱਲ੍ਹ ਪਰਸੋਂ ਤਾਂ ਬਹੁਤ ਜ਼ਿਆਦਾ ਜ਼ੋਰ ਹੋਏ ਦਾ ਵਾ, ਉਹ ਉਹ ਕੀਤਾ ਆਨਾ। ਇੱਕ ਦਿਨ ਆਏ ਨੇ, ਕਰਕੇ ਗਏ ਨੇ, ਫਿਰ ਹੋ ਗਿਆ, ਫਿਰ ਫੋਨ ਕੀਤਾ, ਆਉਂਦੇ ਆ। ਕੱਲ੍ਹ ਦਾ ਪਰਸੋਂ ਦਾ ਫੋਨ ਕਰੇ ਕਰਦੇ, ਆਏ ਨਹੀਂ ਹੈਗੇ। ਲੋਕਾਂ ਨੂੰ ਇੰਨੀ ਔਖ ਹੈਗੀ ਆ ਵੀ ਵੇਖੋ ਤੁਸੀਂ ਸਵੇਰੇ ਬ- ਮੰਦਰ ਜਾਣ ਵਾਲੇ, ਦੋ ਮੇਨ ਮੰਦਰ ਪੈਂਦੇ ਨੇ ਇੱਥੇ, ਇਹੋ ਹੀ ਰਸਤਾ ਹੈਗਾ ਮੇਨ ਚੌਂਕ ਦੇ ਵਿੱਚੋਂ ਲੰਘ ਕੇ ਜਾਣਾ।
ਕਿਹੜਾ ਮਹੱਲਾ ਪੈਂਦਾ? ਇੱਕ ਸਕੂਲ
ਲਾਗੇ ਸਕੂਲ, ਤਿੰਨ ਸਕੂਲ ਪੈਂਦੇ ਨੇ ਲਾਗੇ। ਇਹੋ ਬੱਚਿਆਂ ਨੇ ਲੰਘ ਕੇ ਜਾਣਾ, ਕਿੱਦਾਂ ਲੰਘ ਕੇ ਜਾਣਾ? ਪੇਰੈਂਟਸ ਔਖੇ ਨੇ, ਬੱਚੇ ਔਖੇ ਨੇ। ਆਮ ਜਾ ਇਹ ਮੰਡੀ ਏਰੀਆ ਨੰਗਲਕੋਟ ਦੀ, ਮਹੱਲਾ ਨੰਗਲਕੋਟ, ਵਾਰਡ ਨੰਬਰ ਤਿੰਨ।
ਕਿਹੜਾ ਏਰੀਆ ਪੈਂਦਾ? ਮਹੱਲਾ ਨੰਗਲਕੋਟ, ਵਾਰਡ ਨੰਬਰ ਕਿਹੜੀ ਪੈਂਦੀ ਹੈ? ਐਮਸੀ ਨੂੰ ਕੀਤੀ ਕੰਪਲੇਂਟ? ਐਮਸੀ ਨੇ ਕੋਈ
ਐਮ ਸੀ ਐਮ ਸੀ ਉਹਨਾਂ ਨੇ ਦੇਖੋ ਜੀ, ਉਹ ਸੀਵਰੇਜ ਬੋਰਡ ਵਾਲੇ ਆਏ, ਇੱਕ ਵਾਰੀ ਕਰਕੇ ਗਏ ਨੇ, ਦੋ ਦਿਨ ਹੋ ਗਿਆ ਓਵਰਫਲੋ ਹੋਇਆ ਕਰਦਾ ਇੰਨਾ। ਦੋ ਵਾਰੀ ਉਹਨਾਂ ਨੂੰ ਫੋਨ, ਦੋ ਦਿਨ ਹੋ ਗਿਆ ਉਹਨਾਂ ਨੂੰ ਕਿਹਾ, ਆਏ ਨਹੀਂ ਹੈਗੇ, ਦੋ ਦਿਨ ਹੋ ਗਿਆ। ਉਹਨਾਂ ਸਾਨੂੰ ਕਹਿੰਦੇ ਅਸੀਂ ਕਰ ਜਾਂਦੇ ਆ ਕੇ, ਤੇ ਆਏ ਨਹੀਂ ਹੈਗੇ।
ਦੋ ਦਿਨ ਤੋਂ ਇਹ ਬੁਰਾ ਹਾਲ ਹੈ।
ਸਕੂਲ ਦਾ ਵਾਈਸ ਪ੍ਰਿੰਸੀਪਲ।
ਇਹ ਪਿਛਲੇ ਕੁਝ ਸਮੇਂ ਤੋਂ, ਖਾਸ ਕਰ ਪਿਛਲੇ ਚਾਰ ਪੰਜ ਦਿਨ ਤੋਂ ਇੱਥੇ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ ਜੀ।
ਬੱਚੇ
ਓਵਰਫਲੋ ਕਰ ਰਿਹਾ ਹੈ, ਆਉਣ ਜਾਣ ਲੱਗਿਆਂ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ। ਸਟਾਫ ਮੈਂਬਰ ਸਾਰੇ ਮੁਹੱਲੇ ਵਾਲੇ ਬਹੁਤ ਪਰੇਸ਼ਾਨ ਨੇ ਅਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਜਲਦੀ ਤੋਂ ਜਲਦੀ ਇਹਦਾ ਕੋਈ ਅਰੇਂਜਮੈਂਟ ਕਰਨ ਤਾਂ ਕਿ ਸਾਰੇ ਅ, ਜਿਹੜੇ ਮੁਹੱਲੇ ਵਾਲੇ ਨੇ ਉਹ ਚੈਨ ਦੀ ਸਾਹ ਲੈ ਸਕਣ।
ਬੱਚੇ ਬਹੁਤ
ਵੱਡਾ ਸਕੂਲ ਹੈ, ਕਾਫੀ ਸਟਰੈਂਥ ਹੈ ਇੱਥੇ, ਤੇ ਕੰਪਲੇਂਟ ਨਹੀਂ ਕੀਤੀ ਗਈ ਸਕੂਲ ਐਡਮਿਨਿਸਟ੍ਰੇਸ਼ਨ ਵੱਲੋਂ ਇਹਦੀ?
ਅੱਜ ਕੀਤੀ ਹੈ, ਕੀਤੀ ਹੈ।
ਕੰਪਲੇਂਟ ਵੀ ਕੀਤੀ ਹੈ ਜੀ, ਆਏ ਨੇ ਪਰ ਉਹ ਕੰਮ ਕਰਦੇ ਨੇ, ਪਰ ਤਰੀਕੇ ਨਾਲ ਅਜੇ ਕੰਮ ਹੋ ਨਹੀਂ ਰਿਹਾ।
ਆਏ ਨੇ ਪਰ ਪੂਰੀ ਜ਼ਿੰਮੇਵਾਰੀ ਨਾਲ।
ਤੇ ਕਿੱਦਾਂ ਲਗਾਤਾਰ ਰਹਿੰਦੀ ਹੈ ਪ੍ਰੋਬਲਮ ਹੈ?
ਇਹ ਲਗਾਤਾਰ ਹੀ ਪਿਛਲੇ ਕਾਫੀ ਸਮੇਂ ਤੋਂ ਪ੍ਰੋਬਲਮ ਆ ਰਹੀ ਹੈ ਜੀ।
ਕੋਈ ਟੈਕਨੀਕਲੀ ਪ੍ਰੋਬਲਮ ਵੀ ਹੋ ਸਕਦੀ ਹੈ?
ਹੋ
ਨਹੀਂ ਜੀ, ਸਫਾਈ ਨਹੀਂ
ਟੈਕਨੀਕਲ तो
ਸਕਦਾ ਜੀ,
ਹੋਈ, ਸਫਾਈ ਨਹੀਂ ਹੋਈ,
कोई प्रॉब्लम नहीं।
ਇਹ ਐਕਚੁਅਲੀ ਸੀਵਰੇਜ ਕਾਫੀ ਲੰਬੇ ਸਮੇਂ ਤੋਂ ਮੈਂ ਕਿਹਾ ਸਫਾਈ ਨਹੀਂ ਹੋਈ ਇਹਨਾਂ ਦੀ, ਅਤੇ ਸਫਾਈ ਹੋ ਜਾਏ ਤੇ ਇੱਕ ਵਾਰੀ ਇਹ ਨਿਕਲ ਜਾਏ, ਫਲੋ ਨਹੀਂ ਹੈ।
ਫਲੋ ਨਹੀਂ ਹੈਗਾ।
ਕੀ ਮੰਗ ਕਰਦੇ ਹੋ?
ਅਸੀਂ ਚਾਹੁੰਦੇ ਹਾਂ ਜੀ ਜਲਦੀ ਤੋਂ ਜਲਦੀ ਪ੍ਰਸ਼ਾਸਨ ਇਸ ਸਮੱਸਿਆ ਦਾ ਹੱਲ ਕਰੇ।
ਬੱਚਿਆਂ ਨੂੰ ਆਉਣ ਜਾਣ 'ਚ ਬਹੁਤ ਔਖ ਹੋ ਰਹੀ ਹੈ ਸਰ।
बीमारी भी फैल सकती है सर, सारा कुछ ही हो सकता है।
ਇੰਨੀ ਬਿਮਾਰੀ ਅੱਜ ਕੱਲ੍ਹ ਕਿੰਨਾ ਇਹ ਬਿਮਾਰੀ ਫੈਲ ਸਕਦੀ ਹੈ, ਜੋ ਇੱਥੋਂ ਹਾਲ ਹੈ, ਇੰਨੇ ਚੋਂ ਲੰਘ ਕੇ ਜਾਣਾ ਪੈਣਾ, ਸਾਰਾ ਗੰਦ ਅੰਦਰ ਹੀ ਜਾ ਰਿਹਾ ਨਾ ਲੋਕਾਂ ਦੇ।
ये सारी इन्फेक्शन है क्या?
ਔਰ ਬਦਬੂ ਵੀ ਕਾਫੀ ਆ ਰਹੀ ਹੈ
ਅਤੇ ਖਾਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਸਾਡੇ ਸਕੂਲ ਦੇ ਕਾਫੀ ਬੱਚੇ ਪਿਛਲੇ ਸਮੇਂ ਤੋਂ ਇਹ ਪੀਲੀਆ ਤੋਂ ਪਰੇਸ਼ਾਨ ਨੇ। ਕਾਫੀ ਬੱਚੇ ਨੇ ਜਿਨ੍ਹਾਂ ਨੂੰ ਜੌਂਡਿਸ ਹੋ ਚੁੱਕਿਆ।
ਤੇ ਦੁਕਾਨਦਾਰਾਂ ਨੂੰ ਬਦਬੂ ਤੇ ਕਾਫੀ ਆਉਂਦੀ ਹੋਣੀ।
ਹਾਂ, ਬਹੁਤ ਜ਼ਿਆਦਾ ਨਿਰੀ ਬਦਬੂ ਹੀ ਹੈ ਜੀ। ਵੇਖੋ ਕਿੱਦਾਂ ਬੱਚੇ ਮੂੰਹ ਬੰਨ੍ਹ ਕੇ ਜਾ ਰਹੇ ਨੇ, ਅਹ ਸਾਰੀ ਦੁਨੀਆ ਮੂੰਹ ਬੰਨ੍ਹ ਕੇ ਜਾ ਰਹੀ ਹੈ। ਕੀ ਕਹਿਣਾ ਹੁਣ, ਲੰਘਣਾ ਤੇ ਰਸਤਾ ਤੇ ਇਹੋ ਹੀ ਹੈ ਨਾ।
ਠੀਕ ਹੈ ਜੀ। ਨਾਂ ਦੱਸ ਦਿਓ ਤੇ ਕੀ ਸਮੱਸਿਆ ਸਾਰੀ ਗੱਲ ਦੀ।
ਸੰਜੀਵ ਕੁਮਾਰ ਮੇਰਾ ਨਾਂ ਹੈ ਜੀ। ਇੱਥੇ ਅਸੀਂ ਇਸ ਚੌਂਕ ਦੇ ਵਿੱਚ ਰਹਿਣ ਵਾਲੇ ਹੈਗੇ ਆ। ਅੱਜ ਕਿੰਨੇ ਦਿਨ ਹੋ ਗਏ ਆ ਇੱਥੇ ਮਤਲਬ ਕਹਿਣ ਦਾ ਅਹ, ਨਰਕ ਪਿਆ ਦਾ ਹੈਗਾ। ਮੇਨ ਗਲੀ ਹੈਗੀ ਆ, ਇੱਥੋਂ ਲੰਘਣਾ ਸਾਰੇ ਪਾਸੇ ਚੌਂਕ ਹੈ, ਚੁਰਾਹਾ ਹੈਗਾ ਔਰ ਮੇਨ ਰਸਤਾ ਹੈਗਾ ਵਾ, ਲਾਗੇ ਸਕੂਲ ਹੈਗਾ ਵਾ। ਮਤਲਬ ਬੱਚਿਆਂ ਕਿੰਨੇ ਬੱਚਿਆਂ ਨੇ ਲੰਘਣਾ ਹੁੰਦਾ, ਇੰਨਾ ਨਰਕ ਪਿਆ ਦਾ ਕੋਈ ਹਿਸਾਬ ਨਹੀਂ। ਕਿੰਨੇ ਦਿਨ ਹੋ ਗਿਆ, ਕੋਈ ਸੁਣਵਾਈ ਨਹੀਂ ਹੈਗੀ ਕਿਸੇ ਦੀ ਕੋਈ।
ਕਿੰਨੀ ਕਿੰਨੀ ਦੇਰ ਹੋ ਗਈ ਹੈ?
ਇਹ ਘੱਟ ਤੋਂ ਘੱਟ ਦੋ ਮਹੀਨੇ ਹੋ ਗਿਆ।
ਸੀਵਰੇਜ ਬੋਰਡ ਜਾਂ ਨਗਰ ਕੌਂਸਲ ਨੂੰ ਕੰਪਲੇਂਟ ਕੀਤੀ?
ਹਾਂ, ਕੋਈ ਵੀ ਨਹੀਂ ਆ ਕੇ ਵੇਖੋ, ਆਉਂਦਾ ਹੀ ਨਹੀਂ ਪਿਆ ਕੋਈ।
ਕੰਪਲੇਂਟ ਕੀਤੀ ਤੁਸੀਂ ਮਹੱਲੇ ਵਾਲੇ ਵੱਲੋਂ?
ਅਸੀਂ ਕੰਪਲੀਟਰ ਦੋ ਤਿੰਨ ਫੋਨ ਕਰ ਛੱਡੇ, ਆਉਂਦੇ ਆ। ਕੱਲ੍ਹ ਪਰਸੋਂ ਤਾਂ ਬਹੁਤ ਜ਼ਿਆਦਾ ਜ਼ੋਰ ਹੋਏ ਦਾ ਵਾ, ਉਹ ਉਹ ਕੀਤਾ ਆਨਾ। ਇੱਕ ਦਿਨ ਆਏ ਨੇ, ਕਰਕੇ ਗਏ ਨੇ, ਫਿਰ ਹੋ ਗਿਆ, ਫਿਰ ਫੋਨ ਕੀਤਾ, ਆਉਂਦੇ ਆ। ਕੱਲ੍ਹ ਦਾ ਪਰਸੋਂ ਦਾ ਫੋਨ ਕਰੇ ਕਰਦੇ, ਆਏ ਨਹੀਂ ਹੈਗੇ। ਲੋਕਾਂ ਨੂੰ ਇੰਨੀ ਕੋਖ ਹੈਗੀ ਆ ਵੀ ਵੇਖੋ ਤੁਸੀਂ ਸਵੇਰੇ ਬ- ਮੰਦਰ ਜਾਣ ਵਾਲੇ, ਦੋ ਮੇਨ ਮੰਦਰ ਪੈਂਦੇ ਨੇ ਇੱਥੇ, ਇਹੋ ਹੀ ਰਸਤਾ ਹੈਗਾ ਮੇਨ ਚੌਂਕ ਦੇ ਵਿੱਚੋਂ ਲੰਘ ਕੇ ਜਾਣਾ, ਲਾਗੇ ਸਕੂਲ, ਤਿੰਨ ਸਕੂਲ ਪੈਂਦੇ ਨੇ ਲਾਗੇ।
ਕਿਹੜਾ ਮਹੱਲਾ ਪੈਂਦਾ? ਇੱਕ ਸਕੂਲ
ਇਹੋ ਬੱਚਿਆਂ ਨੇ ਲੰਘ ਕੇ ਜਾਣਾ, ਕਿੱਦਾਂ ਲੰਘ ਕੇ ਜਾਣਾ? ਪੇਰੈਂਟਸ ਔਖੇ ਨੇ, ਬੱਚੇ ਔਖੇ ਨੇ ਆਮ ਜਾ।
ਕਿਹੜਾ ਏਰੀਆ ਪੈਂਦਾ?
ਇਹ ਮੰਡੀ ਏਰੀਆ ਨੰਗਲਕੋਟ ਦੀ, ਮਹੱਲਾ ਨੰਗਲਕੋਟ, ਵਾਰਡ ਨੰਬਰ ਤਿੰਨ।
ਮਹੱਲਾ ਨੰਗਲਕੋਟ, ਵਾਰਡ ਨੰਬਰ ਕਿਹੜੀ ਪੈਂਦੀ ਹੈ? ਐਮਸੀ ਨੂੰ ਕੀਤੀ ਕੰਪਲੇਂਟ? ਐਮਸੀ ਨੇ ਕਰ
ਐਮ ਸੀ ਐਮ ਸੀ ਉਹਨਾਂ ਨੇ ਦੇਖੋ ਜੀ, ਉਹ ਸੀਵਰੇਜ ਬੋਰਡ ਵਾਲੇ ਆਏ, ਇੱਕ ਵਾਰੀ ਕਰਕੇ ਗਏ ਨੇ, ਦੋ ਦਿਨ ਹੋ ਗਿਆ ਓਵਰਫਲੋ ਹੋਇਆ ਕਰਦਾ ਇੰਨਾ। ਦੋ ਵਾਰੀ ਉਹਨਾਂ ਨੂੰ ਫੋਨ, ਦੋ ਦਿਨ ਹੋ ਗਿਆ ਉਹਨਾਂ ਨੂੰ ਕਿਹਾ, ਆਏ ਨਹੀਂ ਹੈਗੇ, ਦੋ ਦਿਨ ਹੋ ਗਿਆ। ਉਹਨਾਂ ਸਾਨੂੰ ਕਹਿੰਦੇ ਅਸੀਂ ਕਰ ਜਾਂਦੇ ਆ ਕੇ, ਤੇ ਆਏ ਨਹੀਂ ਹੈਗੇ।
ਦੋ ਦਿਨ ਤੋਂ ਇਹ ਬੁਰਾ ਹਾਲ ਹੈ।